ਭਾਰਤ ਦਾ 79ਵਾਂ ਆਜ਼ਾਦੀ ਦਿਵਸ ਅੱਜ ਵਿਧਾਨ ਸਭਾ ਹਲਕਾ ਪਾਇਲ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਇਸ ਪ੍ਰੋਗਰਾਮ ਵਿੱਚ ਐਸ ਡੀ ਐਮ ਪਾਇਲ ਪ੍ਰਦੀਪ ਸਿੰਘ ਬੈਂਸ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਰਕਤ ਕੀਤੀ ਇਸ ਤੋਂ ਇਲਾਵਾ ਹਲਕਾ ਬੁਦਾਇਕ ਮਨਵਿੰਦਰ ਸਿੰਘ ਗਿਆਸਪੁਰਾ ਡੀ ਐਸ ਪੀ ਪਾਇਲ ਹਿਮੰਤ ਮਲੋਤਰਾ ਐਸ ਐਚਓ ਪਾਇਲ ਸੰਦੀਪ ਕੁਮਾਰ ਤੋਂ ਬਿਨਾਂ ਇਲਾਕੇ ਦੀਆਂ ਹੋਰ ਸਨਮਾਨਯੋਗ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ ਇਸ ਪ੍ਰੋਗਰਾਮ ਵਿੱਚ ਵਕਫਾ ਸਕੂਲਾਂ ਦੇ ਬੱਚਿਆਂ ਵੱਲੋਂ ਕਲਚਰਲ ਐਕਟੀਵਿਟੀਆਂ ਸਭਿਆਚਾਰਕ ਗਤੀਵਿਧੀਆਂ ਪੇਸ਼ ਕੀਤੀਆਂ ਗਈਆਂ ਗਿੱਧਾ ਪੰਗੜਾ ਅਤੇ ਸਕਿੱਟਾਂ ਰਾਹੀਂ ਆਏ ਸਰੋਤਿਆਂ ਦਾ ਮਨੋਰੰਜਨ ਕੀਤਾ ਬੱਚਿਆਂ ਨੇ ਪ੍ਰਣ ਕੀਤਾ ਕਿ ਇਸ ਆਜ਼ਾਦੀ ਦੇ ਲਈ ਸਾਡੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਤੇ ਸਾਡਾ ਇਹ ਮੌਲਿਕ ਫਰਜ਼ ਬਣਦਾ ਕਿ ਅਸੀਂ ਇਸ ਆਜ਼ਾਦੀ ਨੂੰ ਸਾਂਭ ਕੇ ਰੱਖੀਏ ਦੂਸਰੇ ਪਾਸੇ ਵਾਤਾਵਰਣ ਦੀ ਸਵਾਲ ਨੂੰ ਲੈ ਕੇ ਵੀ ਬੱਚਿਆਂ ਵੱਲੋਂ ਵਾਤਾਵਰਣ ਚੇਤਨਾ ਸੰਬੰਧੀ ਸਕਿੱਟਾਂ ਪੇਸ਼ ਕੀਤੀਆਂ ਗਈਆਂ ਤੇ ਇਸ ਮੌਕੇ ਵੱਖ-ਵੱਖ ਖੇਤਰਾਂ ਵਿੱਚ ਮੱਲਾ ਮਾਰਨ ਵਾਲੇ ਵਿਦਿਆਰਥੀਆਂ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਦੇ ਕੇ ਸਨਮਾਨਤ ਵੀ ਕੀਤਾ ਗਿਆ। ਆਓ ਦੇਖਦੇ ਹਾਂ ਗੁਰਦੀਪ ਸਿੰਘ ਸ਼ਾਪੁਰ ਅਤੇ ਸੁਖਦੇਵ ਸਿੰਘ ਬਲਾਸਪੁਰ ਦੀ ਇੱਕ ਖਾਸ ਰਿਪੋਰਟ। ਅੱਜ ਦੇ ਦਿਨ ਸਾਡੀਆਂ ਤਿੰਨੋਂ ਸਿਦ ਤਿੰਨੋਂ ਫੋਰਸਿਸ ਆਰਮੀ, 에어 ਫੋਰਸ ਨੇਵੀ ਅੱਜ ਸੈਨਿਕ ਬਲਾਤ ਸੂਬੇ ਦੀਆਂ ਪੁਲਿਸ ਤੋਰਾਂ ਦੇ ਬਹਾਦਰ ਨੌਜਵਾਨਾਂ ਨੂੰ ਸलाम ਕਰਦਾ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਅਖੰਡਤਾ ਤੇ ਇਕਤਾ ਦੀ ਰਾਖੀ ਕਰ ਰਹੇ ਹਨ ਪੰਜਾਬ ਦੇ ਕਿਸਾਨ ਦੇਸ਼ ਦਾ ਢਿੱਡ ਭਰਨ ਲਈ ਲਗਾਤਾਰ ਅਣਥੱਕ ਮਿਹਨਤ ਕਰ ਰਹੇ ਹਨ ਸਾਡੇ ਕਿਸਾਨਾਂ ਨੇ ਦੇਸ਼ ਦੇ ਅੰਨ ਭੰਡਾਰਨ ਵਿੱਚ ਹਮੇਸ਼ਾ ਆਸ ਤੋਂ ਵੱਧ ਯੋਗਦਾਨ ਪਾਇਆ ਹੈ ਸਾਡੇ ਸਮਾਜ ਸੇਵਕਾਂ ਨੇ ਕਰੋਨਾ ਵਰਗੀਆਂ ਮਹਾਮਾਰੀਆਂ ਤੇ ਹੜ ਵਰਗੀਆਂ ਕੁਦਰਤੀ ਆਫਤਾਂ ਦੌਰਾਨ ਅਡੋਲ ਖੜੇ ਹੋ ਕੇ ਹਰ ਲੋੜਵੰਦ ਵਿਅਕਤੀ ਵੱਲ ਹੱਥ ਵਧਾਇਆ ਤੇ ਇੱਕਜਾ ਸੁਨੇਹਾ ਦਿੱਤਾ ਹੈ ਪੰਜਾਬ ਦੇ ਪਿਆਰੇ ਮਾਲੀਓ ਮੁੱਖ ਮੰਤਰੀ ਸਦਾਪੂਰਨ ਸਿੰਘ ਜੀ ਸਦਾਪੂਰਨ ਸਿੰਘ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਪੱਖੀ ਫੈਸਲੇ ਲੈਣਦੇ ਹੋਏ ਸਿਹਤ ਅਤੇ ਸਿੱਖਿਆ ਦੇ ਖੇਤਰ ਵਿੱਚ ਜ਼ਿਕਰਯੋਗ ਸੁਧਾਰ ਕੀਤੇ ਗਏ ਹਨ ਆਮ ਮਾਤਰੀ ਕਲੀਨਿਕ ਲੋਕਾਂ ਦੇ ਘਰਾਂ ਨੇੜੇ ਦਵਾਈਆਂ ਦੀ ਸਿਹਤ ਸਹੂਲਤਾਂ ਸਕੂਲ ਆਫ ਐਮਿਨਸ ਵਰਗੀਆਂ ਵਿਆਰੀ ਸਿੱਖਿਆ ਦੇ ਰਹੇ ਹਨ ਪੰਜਾਬ ਨੂੰ ਦੇਸ਼ ਦੇ ਮੋਢੀ ਸੰਦਿਆਂ ਦੀ ਕਿਤਾਬ ਵਿੱਚ ਲੈ ਕੇ ਆਉਣ ਲਈ ਸਾਡੀ ਸਰਕਾਰ ਦਿਨ ਰਾਤ ਮਿਹਨਤ ਸ਼ਬਦਾਂ ਬਹੁਤ ਬਹੁਤ ਧੰਨਵਾਦ। ਮਲੌਰ ਵਾਲਾ ਹਰ ਕੋਈ ਯਾਰ ਨਹੀਂ ਹੁੰਦਾ। ਚਿੱਟੇ ਕੱਪੜਿਆਂ ਦੇ ਵਿੱਚ ਹਰ ਕੋਈ ਸਰਦਾਰ ਨਹੀਂ ਹੁੰਦਾ। ਜਿੰਦਗੀ ਨੂੰ ਜੋ ਬੋਝ ਸਮਝੇ ਉਸ ਦਾ ਕੋਈ ਨਾਜ਼ਰ ਨਹੀਂ ਹੁੰਦਾ। ਜੇ ਤੂੰ ਚਾਹਣਾ ਹੈ ਕਰ ਕੋਈ ਸ਼ੋਰ ਜ਼ਰਾ ਹਾ ਦੇ।